ਮੈਂ ਡਾਕਟਰ ਜੋਤੀ ਫਰੋਮ ਸਤਿਅਮ ਰੀਅਲ ਐਸਟੇਟ। ਦੇਖੋ, 15 ਅਗਸਤ ਸਾਡਾ ਆਜ਼ਾਦੀ ਦਿਵਸ ਜਿਹੜਾ ਆਪਾਂ ਮਨਾਉਂਦੇ ਹਾਂ ਜੀ, ਇਹ ਸਾਡੇ ਸ਼ਹੀਦਾਂ ਦੀ ਦੇਣ ਹੈ। ਤੇ ਅੱਜ ਜੇ ਸਾਡਾ ਦੇਸ਼ ਆਜ਼ਾਦ ਹੋਇਆ ਵਾ, ਇਹਦੇ ਵਾਸਤੇ ਮੈਂ ਪਹਿਲਾਂ ਸਾਰੇ ਲੋਕਾਂ ਨੂੰ ਮੁਬਾਰਕਬਾਦ ਦੇਣਾ। 15 ਅਗਸਤ ਦੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਸਤਿਅਮ ਰੀਅਲ ਐਸਟੇਟ ਵੱਲੋਂ ਬਹੁਤ ਬਹੁਤ ਵਧਾਈ। 15 ਅਗਸਤ ਦਾ ਤਿਉਹਾਰ ਆ ਜਿਹੜਾ, ਇਹਨੂੰ ਇਹ ਸ਼ਹੀਦਾਂ ਨੂੰ ਨਮਨ ਕਰਦੇ ਹੋਏ ਮਨਾਉਣਾ ਚਾਹੀਦਾ, ਜਿਨ੍ਹਾਂ ਦੀ ਬਦੌਲਤ ਅਸੀਂ 15 ਅਗਸਤ ਮਨਾਉਂਦੇ ਹਾਂ। ਤੇ ਆਪਸ ਵਿੱਚ ਭਾਈਚਾਰੇ ਜਿਹੜਾ ਵਾ, ਉਹ ਆਪਾਂ ਨੂੰ ਸਮਾਜ ਦੇ ਵਿੱਚ ਰੱਖਣਾ ਚਾਹੀਦਾ ਹੈ, ਵਧੀਆ ਤਰੀਕੇ ਨਾਲ ਵਿਚਰਨਾ ਚਾਹੀਦਾ ਵਾ, ਇੱਕ ਦੂਜੇ ਦੇ ਪ੍ਰਤੀ ਸਮਰਪਿਤ ਰਹਿਣਾ ਚਾਹੀਦਾ ਵਾ, ਤਾਂ ਕਿ ਇੱਕ ਅੱਛੇ ਸਮਾਜ ਦੀ ਸਿਰਜਣਾ ਕਰ ਸਕੀਏ ਤੇ ਆਪਣੇ ਦੇਸ਼ ਨੂੰ, ਆਪਣੇ ਸਟੇਟਾਂ ਨੂੰ, ਆਪਣੇ ਸਮਾਜ ਦੇ ਭਲੇ ਦੇ ਕੰਮ ਕਰਨੇ ਚਾਹੀਦੇ ਨੇ। ਤੇ ਅੱਛੀ ਨੀਅਤ ਦੇ ਨਾਲ, ਸਾਫ਼ ਨੀਅਤ ਦੇ ਨਾਲ ਸਮਾਜ ਦੇ ਵਿੱਚ ਵਿਚਰੋ, ਤਾਂ ਕਿ ਤੁਹਾਡੇ ਸੰਸਕਾਰ ਜਿਹੜੇ ਤੁਹਾਡੇ ਸਮਾਜ ਦੇ ਪ੍ਰਤੀ ਜਿਹੜੇ ਉਹ ਅੱਛੇ ਸੰਸਕਾਰ ਜਾਣ ਤੇ ਲੋਕਾਂ ਨੂੰ ਅੱਛਾ ਇੱਕ ਦੂਜੇ ਨਾਲ ਵਿਚਰਨ ਦੀ ਜਿਹੜੀ ਆ ਉਹ ਸਬਕ ਮਿਲੇ ਤੇ ਪਿਆਰ ਮੁਹੱਬਤ ਨਾਲ ਰਹੋ। ਤੇ ਇਦਾਂ ਹੀ ਜਿਹੜਾ ਤਿਉਹਾਰ ਜਿਹੜਾ ਇਹ ਦਿੱਤਾ ਗਿਆ, ਸਾਡੇ ਸ਼ਹੀਦਾਂ ਨੇ ਸਾਨੂੰ ਆਜ਼ਾਦੀ ਦਾ ਤਿਉਹਾਰ ਦਿੱਤਾ ਹੈ, ਉਹਨੂੰ ਆਪਾਂ ਧੂਮ-ਧਾਮ ਨਾਲ ਮਨਾਈਏ ਤੇ ਆਪਣਾ ਇੱਕ ਪਿਆਰ ਦਾ ਸੰਦੇਸ਼ ਜਿਹੜਾ ਸਾਰਿਆਂ ਨੂੰ ਦਈਏ ਤੇ ਆਪਣੇ ਦੇਸ਼ ਦੀ, ਆਪਣੇ ਸਮਾਜ ਦੀ ਤਰੱਕੀ ਲਈ ਹਮੇਸ਼ਾ ਯੋਗਦਾਨ ਪਾਈਏ ਤੇ ਹਰ ਇਨਸਾਨ ਦਾ ਇੰਡੀਵਿਜੂਅਲੀ ਜਿਹੜਾ ਯੋਗਦਾਨ ਆਪਣੇ ਦੇਸ਼ ਦੇ ਪ੍ਰਤੀ ਹੋਣਾ ਚਾਹੀਦਾ। ਇਹਨਾਂ ਹੀ ਸਾਰੀਆਂ ਗੱਲਾਂ ਦੇ ਨਾਲ ਮੈਂ ਸਤਿਅਮ ਰੀਅਲ ਐਸਟੇਟ ਵੱਲੋਂ ਬਹੁਤ ਬਹੁਤ ਆਜ਼ਾਦੀ ਦਿਵਸ ਦੀ ਬਹੁਤ ਬਹੁਤ ਵਧਾਈ। Thank you, thank you.